ਮੈਂ ਜੱਟ ਤੇ ਜੂਲੀਅਟ ਜੀ।
ਅਸੀਂ ਵੀ ਜੱਟ ਤੇ ਮੇਰੀ ਜੂਲੀਅਟ।
ਫਿਲਮ ਦੇ ਵਿੱਚ ਮੈਂ ਨੀਰੂ ਜੀ ਦੇ ਕਰੈਕਟਰ ਨੂੰ ਪਿਆਰ ਕਰਦਾ ਕਿਉਂਕਿ ਮੈਨੂੰ ਆ ਕਿ ਮੇਰੇ ਸਾਡੇ ਧੁੱਪੇ ਨਾਲ ਡਿਊਟੀ ਲੱਗੇ।
ਹਾਂਜੀ।
ਤੇ ਤੁਹਾਡਾ ਇਹ ਤਾਂ ਨਹੀਂ ਚੱਕਰ ਵੀ ਤੁਸੀਂ ਤਾਂ ਵੀ ਤੁਹਾਡੀ ਡਿਊਟੀ ਨਾ ਕਿਤੇ ਧੁੱਪੇ ਲਾ ਦੇਣ?
ਨਹੀਂ, ਮੈਂ ਬੜਾ ਬਚਾਅ ਕਰ ਰਿਹਾ ਜੀ, ਮੈਂ ਬੜਾ ਬਚਾਅ ਕਰ ਰਿਹਾ ਇਹਨਾਂ ਦਾ ਧੁੱਪੇ ਛਾਵੇਂ। ਮੈਂ ਮਤਲਬ
ਨਹੀਂ ਨਹੀਂ, ਮਤਲਬ ਜੇ ਤੁਹਾਡੀ ਡਿਊਟੀ ਧੁੱਪੇ ਲਾ ਦੇਣ ਕਿਤੇ,
ਨਹੀਂ ਲਾ ਦੇਣ ਫਿਰ ਆਪਾਂ ਕੀ ਕਰ ਸਕਦੇ ਹਾਂ ਜੀ, ਹਨਾ?
ਮਤਲਬ ਨਹੀਂ ਇਸ ਚੱਕਰ 'ਚ ਤਾਂ ਨਹੀਂ ਕਰਾਇਆ ਬਈ
ਨਹੀਂ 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 ਸਰ, ਮਤਲਬ
ਨਹੀਂ, ਪੁਲਿਸ ਤਾਂ ਪਹਿਲਾਂ ਹੀ ਭਰਤੀ ਹੋ ਗਏ ਸੀ, ਮੈਂ ਬਾਅਦ ਚੋਂ
ਮੈਂ
ਤੁਸੀਂ ਬਾਅਦ 'ਚ ਭਰਤੀ ਹੋ ਕੇ ਅੱਗੇ ਨਿਕਲ ਗਏ?
ਆਈ ਹਾਂ ਨਾ। ਹਾਂਜੀ ਹਾਂਜੀ, ਮੈਂ ਤਾਂ ਹੁਣ ਭਰਤੀ ਹੋਈ ਇੱਕੀ ਦੇ ਵਿੱਚ।
ਉਹ ਬੱਲੇ ਭਾਈ,
ਇਹ ਹੁਣ ਭਰਤੀ ਹੋਏ ਨੇ ਜੀ ਵਿਆਹ ਤੋਂ ਬਾਅਦ। ਜਦੋਂ ਇਹ ਮੈਨੂੰ ਦੇਖਦੇ ਸੀਗੇ ਤਾਂ ਕੁੜੀਆਂ ਵੈਸੇ ਹੀ ਬਹੁਤ ਅੱਗੇ ਨਿਕਲਦੀਆਂ ਜੀ,
ਅੱਛਾ, ਕੁੜੀਆਂ ਅੱਗੇ ਨਿਕਲ ਜਾਂਦੀਆਂ ਨਾ ਜੀ।
ਨਹੀਂ,
ਹਨਾ? ਤੇਜ਼ ਹੁੰਦੀ
ਪੜ੍ਹਦੇ
ਵੈਰੀ ਗੁੱਡ,
ਕੁੜੀਆਂ, ਤੇਜ਼ ਹੁੰਦੀਆਂ ਭਾਜੀ, ਹਨਾ?
ਪੜ੍ਹਦੇ ਦੋਨੋਂ ਸੀ।
ਨਾਟ ਆਲਵੇਜ਼। ਅੱਛਾ, ਕਦੇ ਕੋਈ ਈਗੋ ਕਲੈਸ਼ ਹੁੰਦੀ ਹੈ?
ਨਹੀਂ ਮੈਮ, ਨਹੀਂ ਨਹੀਂ ਨਹੀਂ, ਬਿਲਕੁਲ ਸਗੋਂ ਅਸੀਂ
ਪੱਕਾ? ਹਾਂ, ਮੈਂ ਤੁਹਾਨੂੰ ਪੁੱਛ
ਨਹੀਂ ਨਹੀਂ, ਈਗੋ ਕਲੈਸ਼ ਨਹੀਂ ਹੁੰਦੀ, because ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਅੱਗੇ ਵਧੋ, ਪੁਲਿਸ ਜਾਓ, ਤਾਂ ਮੇਰੇ ਤੋਂ ਜ਼ਿਆਦਾ ਸ਼ਾਇਦ ਇਹ ਖੁਸ਼ ਹੁੰਦੇ ਜਦੋਂ ਮੈਂ ਯੂਨੀਫਾਰਮ ਪਾਉਂਦੀ ਹਾਂ।
ਓਏ ਓਏ ਹੋਏ ਹੋਏ,
ਸਵੀਟ।
ਮੈਂ ਖੁਦ ਮੈਂ ਵੀ ਮੈਂ ਹੀ ਪ੍ਰੈਸ ਕਰਕੇ ਦੇ ਕੇ ਇਹ ਮੈਂ ਹੀ ਪ੍ਰੈਸ ਕਰ, ਮੈਂ ਕਿਹਾ
ਵੈਰੀ ਗੁੱਡ। ਤੁਸੀਂ ਓ ਵਾਓ, ਵੈਰੀ ਗੁੱਡ। ਅੱਛਾ ਭਾਈ, ਇੱਕ ਇੱਕ ਉਹਦਾ ਪਰਸਨਲ ਜਿਹਾ ਸਵਾਲ ਪੁੱਛਾਂ ਜੀ,
ਫਾਈਵ ਮਿੰਟਸ ਯੂਨੀਫਾਰਮ ਚ ਆਏ ਸੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਦੇ ਰਿਸ਼ਵਤ ਲਈ ਭਾਜੀ?
ਨਹੀਂ ਨਹੀਂ ਭਾਜੀ, ਪਰਮਾਤਮਾ ਦੀ ਕਿਰਪਾ ਬਹੁਤ।
ਕਦੇ ਨਹੀਂ ਲਈ ਜੀ? ਨਹੀਂ ਨਹੀਂ, ਕੋਈ ਏਡੀ ਗੱਲ ਨਹੀਂ, ਆਪਾਂ ਹਾਂ ਵੈਸੇ ਵੈਸੇ ਹੀ ਉੱਦਾਂ ਹੀ।
ਨਾ ਨਾ ਨਾ, ਸੱਚੀ ਗੱਲ ਕਹਿ ਰਿਹਾ ਭਾਜੀ। ਹਾਂ ਹਾਂ, ਨਹੀਂ ਮੈਂ ਦੱਸ ਰਿਹਾ ਜੀ,
ਤੇ ਮੈਮ ਤੁਸੀਂ?
ਨਾ, ਮੈਨੂੰ ਤਾਂ ਬਿਲਕੁਲ ਪਸੰਦ ਨਹੀਂ, ਮੈਂ ਤਾਂ ਉਸ ਚੀਜ਼ ਤੋਂ ਬਿਲਕੁਲ ਅਗੇਂਸਟ ਆ ਮੈਂ ਤਾਂ।
ਇਹ ਤਾਂ ਬਹੁਤ ਡਰਦੇ ਨੇ ਤੇ ਹਾਲੇ ਤਾਂ।
ਮਾਫ ਕਰੋ, ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕਰੈਕਟਰ ਉਹ ਥੋੜੀ ਰਿਸ਼ਵਤ ਲੈਂਦਾ, ਪਰ ਨੀਰੂ ਜੀ ਨਹੀਂ, ਬਿਲਕੁਲ ਨਹੀਂ ਲੈਂਦੇ।
ਹਾਂ ਹਾਂ, ਨਹੀਂ ਨਹੀਂ, ਹਾਂਜੀ,
ਮੇਰੇ ਵਰਗੇ ਨੇ ਬਿਲਕੁਲ ਬਿਲਕੁਲ
ਹਾਂ ਬਿਲਕੁਲ ਤੁਹਾਡਾ ਵਰਗੇ, ਇਹ ਭਾਜੀ ਮੇਰੇ ਵਰਗੇ ਲੱਗਦੇ ਨਹੀਂ।
ਹਾਂ ਨਹੀਂ ਨਹੀਂ
ਨਹੀਂ ਨਹੀਂ ਨਹੀਂ ਨਹੀਂ ਠੀਕ ਨਹੀਂ ਨਹੀਂ, ਮੇਰਾ ਹੀ ਕਰੈਕਟਰ ਵਿਗੜਿਆ ਹੋਇਆ ਜੀ ਫਿਲਮ 'ਚ।
ਤੇ
ਮੇਰਾ ਇੱਕ ਸਵਾਲ ਸੀ ਵੀ ਜੇ ਮਤਲਬ ਕੋਈ ਚੋਰ ਹੋਵੇ ਤੇ ਜੇ ਇਹ ਫੜ ਲੈਣ ਤੇ ਤੁਹਾਨੂੰ ਬੁਰਾ ਤਾਂ ਨਹੀਂ ਲੱਗੂਗਾ?
ਹਾਂਜੀ ਹਾਂਜੀ,
ਹੁਣ ਬੁਰਾ ਘੱਟਾ ਲੱਗਣਾ, ਤੁਸੀਂ ਤਾਂ ਪ੍ਰੈਸ ਕੀਤੀ ਵਰਦੀ ਉਹਨਾਂ ਦੀ ਹੈ ਨਾ, ਤਾਂ ਇੰਨਾ ਪਿਆਰ ਹੀ ਬਹੁਤ ਜ਼ਿਆਦਾ ਤੁਹਾਨੂੰ।
ਪਿਆਰ ਬਹੁਤ ਜ਼ਿਆਦਾ
ਨਹੀਂ, ਇਹ ਕਹਿਣਗੇ ਇਹਨਾਂ ਨਹੀਂ ਫੜਿਆ, ਕੋਈ ਗੱਲ ਨਹੀਂ, ਫੜ ਲਓ।
ਹਾਂ ਮੇਰਾ
ਮੈਂ ਤਾਂ ਸਗੋਂ ਕ੍ਰੈਡਿਟ ਦੇ ਦਿੰਦਾ ਹੁੰਦਾ ਜੀ, ਹਨਾ ਇਹਨਾਂ ਨੂੰ।
ਕਿ ਤੂੰ ਇਦਾਂ ਵੀ ਹੋ ਸਕਦਾ ਵੀ ਤੁਸੀਂ ਫੜ ਲਓ ਤੇ ਕ੍ਰੈਡਿਟ ਨਾ ਦੇ ਦਿਓ।
ਹਾਂਜੀ, ਆਪਾਂ ਕਹਿ ਦਿੰਦੇ ਹੁੰਦੇ ਆ, ਪਰ ਡਿਪੈਂਡ ਕਰਦਾ ਜੀ ਚੋਰ ਤੇ, ਕਿਉਂਕਿ ਮੰਨ ਲਓ ਕੋਈ ਤਕੜਾ ਚੋਰ ਫੜ ਲਈਏ ਤਾਂ ਪਤਾ ਲੱਗੇ ਵੀ ਮੈਡਮ ਤੋਂ ਜ਼ਿਆਦਾ ਤਕੜਾ, ਵੀ ਐਡਾ ਤਕੜਾ ਜੱਫ ਲਾ ਨਹੀਂ ਸਕਦੇ, ਫੜਿਆ ਨਹੀਂ ਜਾ ਸਕਦਾ।
ਫੜਿਆ ਨਹੀਂ ਜਾ ਸਕਦਾ।
ਪਹਿਲਾਂ ਕੋਈ ਟਾਈਮ ਨਹੀਂ ਹੈ ਵੈਸੇ ਸਰ ਡਿਊਟੀ ਦਾ ਜੀ।
ਤੁਹਾਡੀ ਕਿੰਨੇ ਵਜੇ ਡਿਊਟੀ ਆਫ ਹੁੰਦੀ ਜੀ? ਹੈ ਮਤਲਬ ਛੇ ਵਜੇ, ਸੱਤ ਵਜੇ?
ਹਾਂਜੀ, ਮਤਲਬ ਨਹੀਂ ਨਹੀਂ ਸਰ, ਕੋਈ ਟਾਈਮ ਨਹੀਂ ਹੈ ਨਾ ਡਿਊਟੀ ਤੇ ਜਾਣ ਦਾ।
ਅੱਠ ਘੰਟੇ, ਬਾਰਾਂ ਘੰਟੇ।
ਟਵੰਟੀ ਫੋਰ ਆਵਰਸ ਵੀ ਹੋ ਸਕਦੀ ਹੈ।
ਪੰਜਾਬ ਪੁਲਿਸ ਦੇ ਵਿੱਚ ਡਿਊਟੀ ਤੇ ਜਾਣ ਦਾ ਟਾਈਮ ਤਾਂ ਹੈਗਾ, ਪਰ ਆਉਣ ਦਾ ਕੋਈ ਸਮਾਂ ਨਹੀਂ, ਕਿਉਂਕਿ ਸਰ ਜੇ ਆਪਾਂ
ਨੋ ਵੇ। ਤੁਹਾਡਾ ਵੀ ਜੀ?
ਮੇਰਾ ਥੋੜਾ ਠੀਕ ਹੈ ਹਲੇ, ਮੈਂ ਅੱਠ ਵਜੇ ਤੋਂ
ਤੁਹਾਡਾ ਕਿੰਨੇ ਵਜੇ
ਸੀਨੀਅਰ ਹੈ ਨਾ,
ਪਹਿਲਾਂ ਆ ਜਾਂਦੀ ਹਾਂ।
ਹੈ?
ਅੱਠ ਵਜੇ ਤੋਂ ਪਹਿਲਾਂ ਆ ਜਾਂਦੀ ਹਾਂ।
ਬੌਸ ਲੇਡੀ।
ਅੱਠ ਵਜੇ ਤੋਂ ਪਹਿਲਾਂ ਤੁਹਾਨੂੰ ਆਫ ਦੇ ਦਿੰਦੇ ਆ। ਠੀਕ ਹੈ।
ਹਾਂਜੀ ਹਾਂਜੀ, ਆ ਜਾਂਦੀ
ਓ ਵੈਰੀ ਗੁੱਡ।
ਕਿਉਂਕਿ ਇਹਨਾਂ ਦਾ ਟੈਕਨੀਕਲ ਦੇ ਵਿੱਚ ਹੋਣ ਕਰਕੇ ਥੋੜ੍ਹਾ ਜਿਹਾ ਬਚਾਅ ਹੋ ਜਾਂਦਾ ਅਸੀਂ।
ਤੁਸੀਂ ਗਰਾਊਂਡ ਤੇ ਆ।
ਹਾਂਜੀ, ਅਸੀਂ ਡਿਸਟ੍ਰਿਕਟ ਪੁਲਿਸ ਵਾਲੇ ਹਾਂ ਤਾਂ, ਕਿਉਂਕਿ ਐਂ ਸੁਸਾਇਟੀ ਦਾ ਪਤਾ ਹੈ, ਕ੍ਰਾਈਮ ਦਾ ਕੁਛ ਲਿਮਿਟ ਨਹੀਂ ਹੈ, ਤਾਂ ਕਿਸੇ ਵੀ ਵਕਤ ਕਿਸੇ ਵੀ ਟਾਈਮ ਸਾਨੂੰ ਹਾਜ਼ਰ ਹੋਣਾ ਪੈ
ਹਾਂ।
ਮੈਡਮ ਤੁਸੀਂ ਕਿਸੇ ਤੇ ਮਾਰਿਆ ਵੀ ਅੱਜ ਤੱਕ ਹੀ
ਜਾਂਦਾ।
ਨਹੀਂ, ਬਿਲਕੁਲ ਨਹੀਂ।
ਥੱਪੜ?
ਦਿਲ ਕਰਦਾ ਕਦੇ?
ਨਾ, ਦਿਲ ਤਾਂ ਨਹੀਂ ਕਰਦਾ ਵੈਸੇ।
ਪਰ ਜੇ ਗੁੱਸਾ ਕਦੇ ਇਹਨਾਂ ਦਾ ਘਰੋਂ ਆਇਆ ਹੋਵੇ?
ਇਹ ਬਹੁਤ
ਇਹਨਾਂ ਦੇ ਤਾਂ ਹੋ ਸਕਦਾ ਹੈ।
ਅੱਛਾ,
ਮੇਰੇ ਲੱਗ ਗਿਆ ਹੋਵੇ ਮੇਰੇ,
ਇਹਦੇ ਹੋ ਸਕਦਾ, ਉਹਦੇ ਚੋਰ ਦੇ ਨਹੀਂ।
ਚੋਰ ਦੇ ਨਹੀਂ ਕੀਤਾ ਕਦੇ।
ਹਾਂ, ਉਹ ਸ਼ਾਇਦ ਚੋਰ ਵਾਲਾ ਗੁੱਸਾ ਮੇਰੇ ਤੇ ਨਿਕਲ ਜਾਂਦਾ ਹੋਣਾ ਵੀ ਹਾਂ ਭਈ ਉੱਥੇ ਤਾਂ ਮੇਰਾ ਵੱਸ
ਹਾਂ, ਇਹ ਹੋ ਸਕਦਾ,
ਪਰ ਐਕਚੁਅਲੀ
ਨਹੀਂ ਚ।
ਮਿਸਪਲੇਸ ਹੋ ਜਾਂਦਾ।
ਜਿਹੜੀ ਤੁਹਾਡੀ ਜੌਬ ਆ ਬਹੁਤ ਸਟ੍ਰੈਸ ਵਾਲੀ ਆ।
ਹਾਂਜੀ ਹਾਂਜੀ,
ਮਤਲਬ ਜਿੱਥੇ ਸਟ੍ਰੈਸ ਸ਼ੁਰੂ ਹੁੰਦਾ ਉੱਥੇ ਤੁਹਾਡੀ ਜੌਬ ਸ਼ੁਰੂ ਹੁੰਦੀ ਆ।
ਸਹੀ ਗੱਲ ਹੈ।
ਅੱਛਾ, ਜੇ ਭਾਜੀ ਤੁਹਾਨੂੰ ਕਿਹਾ ਜਾਵੇ ਦੋਨਾਂ ਨੂੰ ਇਕੱਠੇ ਤੁਸੀਂ ਕਿਸੇ ਮਿਸ਼ਨ ਤੇ ਜਾਣਾ ਹੈ, ਕੋਈ ਚੋਰ ਫੜ ਕੇ ਲੈ ਕੇ ਆਉਣਾ ਹੈ, ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ?
ਹਾਂਜੀ ਹਾਂਜੀ,
ਅਮਰੀਕਾ।
ਅਮਰੀਕਾ?
ਹੂੰ
ਅਮਰੀਕਾ 'ਚ Paris ਇੱਧਰ।
Very good.
ਹਾਂ, ਐਵੇਂ ਦੀ ਨਾਲੇ ਕੰਟਰੀ ਘੁੰਮ ਲਾਂਗੇ, ਨਾਲ ਚੋਰ ਪਕੜ ਲਾਂਗੇ।
ਅਮਰੀਕਾ, ਪੈਰਿਸ,
ਇਹ ਤਾਂ ਬਹੁਤ
ਇਹ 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 ਕਹਿੰਦੇ ਸੀ, ਨਹੀਂ ਜੀ, ਇਹ ਕਦੇ ਪਹਿਲਾਂ ਤਾਂ ਜਦੋਂ ਅਮਰੀਕਾ ਦੇਖਦੇ ਨੇ
ਵਰਲਡ ਟੂਰ।
ਯੂਰਪ ਕੰਟਰੀਜ਼ ਅਲੱਗ ਜਗ੍ਹਾ ਜਾਵਾਂਗੇ ਨਾ, ਪਹਿਲਾਂ ਅਮਰੀਕਾ ਜਾਵਾਂਗੇ।
ਫਿਰ ਤਾਂ ਇਹ ਦੇਖਦੇ ਨੇ, ਫਿਰ ਜਦੋਂ ਐਫਲ ਟਾਵਰ ਦੇਖਦੇ ਨੇ ਕਹਿੰਦੇ ਮੈਂ ਉਰੇ ਵੀ ਜਾਣਾ ਹੈ। ਫਿਰ ਮੈਂ ਕਿਹਾ ਚਲੋ ਜਿੱਥੇ ਆਪਣਾ ਬਜਟ ਬਣਿਆ ਆਪਾਂ ਪਹਾੜਾਂ ਬੰਨੀ ਨਹੀਂ ਚੱਲਦੇ ਨਾ।
ਨਹੀਂ ਨਹੀਂ, ਉਹ ਸਰਕਾਰੀ ਸਰਕਾਰੀ ਤੇ ਖਰਚੇ 'ਚ ਜਾਵਾਂਗੇ, ਜਦੋਂ ਚੋਰ ਫੜਨ ਜਾਵਾਂਗੇ।
ਜੇ ਹਾਂ, ਜੇ ਤਾਂ ਫਿਰ ਤਾਂ ਬਹੁਤ ਵਧੀਆ ਜੀ।
ਫਿਰ ਸਰਕਾਰੀ ਖਰਚੇ ਤੇ ਜਾਵਾਂਗੇ ਨਾ, ਹਨਾ ਜੀ?
ਹਾਂ,
ਫਿਰ ਤਾਂ ਪੈਰਿਸ ਜਾਵਾਂਗੇ।
ਅੱਛਾ, ਜੇ ਸਰਕਾਰੀ ਖਰਚੇ ਤੇ ਜਾਣਾ ਫਿਰ ਪੈਰਿਸ।
ਪਰ
ਜੇ ਆਪਦੇ ਤੇ ਜਾਣਾ ਫਿਰ
ਅੱਛਾ,
ਫਿਰ ਅਮਰੀਕਾ ਠੀਕ ਹੈ।
ਠੀਕ।
ਵੈਰੀ ਗੁੱਡ। ਨਹੀਂ, ਵੈਰੀ ਗੁੱਡ, ਵੈਰੀ ਗੁੱਡ।
ਅਮਰੀਕਾ ਵੀ ਕਾਫੀ ਮਹਿੰਗਾ।
ਹਾਂ, ਖਰਚਾ ਖਰਚਾ ਕਾਫੀ ਹੋ ਜਾਣਾ।
ਹਾਂ, ਮਤਲਬ ਉਹ ਪਹਿਲਾਂ ਉਹ ਪਹਿਲਾਂ
ਥਾਈਲੈਂਡ ਚਲੇ ਜਾਓ।
ਖਰਚਾ ਤਾਂ ਇੱਧਰੋਂ ਹੀ ਹੋਣਾ ਜੀ, ਚਾਹੇ ਮਹਿੰਗਾ ਚਾਹੇ ਸਸਤਾ ਹੈ।
ਤਨਖਾਹ ਸੇਮ ਹੈ ਤੁਹਾਡੀ? ਸੌਰੀ, ਮੈਂ ਪੁੱਛ ਰਿਹਾ।
ਹਾਂ, ਨਹੀਂ ਸਰ, ਮੇਰੀ ਹਲੇ ਥੋੜ੍ਹੀ ਜਿਹੀ ਹੈਗੀ ਹੈ ਜ਼ਿਆਦਾ।
ਕਿਉਂਕਿ ਮੈਂ ਤਾਂ ਨਿਊ ਰਿਕਰੂਟਡ ਹਾਂ, ਤਾਂ ਮੇਰੀ ਹਜੇ ਘੱਟ ਹੈ ਨਾ, ਜ਼ਿਆਦਾ ਤਾਂ ਮੈਂ ਆਪਣੀ
ਅੱਛਾ,
ਹਾਂ,
ਸੇਵ ਕਰ ਲੈਂਦੀ ਹਾਂ ਤੇ ਖਰਚ ਲੈਂਦੇ ਹਾਂ।
ਅੱਛਾ, ਮੇਲ ਫੀਮੇਲ ਦੀ ਮਤਲਬ ਉਹ ਪੇ ਬਰਾਬਰ ਹੁੰਦੀ
ਹਾਂ, ਇਹ ਪੁੱਛੋ, ਤੁਹਾਡਾ ਬਣਦਾ ਪੁੱਛਣਾ ਸਵਾਲ।
ਹਾਂਜੀ
ਹੈ? ਮੇਲ ਫੀਮੇਲ ਦੀ ਪੇ ਬਰਾਬਰ ਹੁੰਦੀ ਹੈ?
ਹਾਂਜੀ ਹਾਂਜੀ, ਸਾਰਾ ਕੁਝ ਬਰਾਬਰ ਹੈ ਮੈਮ।
ਹਾਂਜੀ, ਬਰਾਬਰ,
ਪਰ ਤੁਹਾਡੀ ਘੱਟ ਕਾਹਤੇ ਜੀ ਫਿਰ?
ਕਿਉਂਕਿ ਮੈਂ ਹਜੇ ਨਿਊ ਜੁਆਇਨ ਕੀਤਾ ਹੈ।
ਨਹੀਂ, ਪਰ ਰੈਂਕ ਤਾਂ ਤੁਹਾਡਾ ਵੱਡਾ।
ਰੈਂਕ ਵੱਡਾ, ਮਤਲਬ ਨਿਊ ਜੁਆਇਨ ਕਰਨ ਕਰਕੇ ਸੈਲਰੀ ਹਜੇ ਬੇਸਿਕ ਹੈ।
ਐਕਚੁਅਲੀ
ਇਹ ਕਿੰਨੀ ਉਮਰ ਤੱਕ ਤੁਸੀਂ ਜੌਬ ਕਰ ਸਕਦੇ ਹੋ ਜੀ?
ਅਸੀਂ ਜੀ ਪੰਜਾਬ ਪੁਲਿਸ ਦੇ ਵਿੱਚ ਅਠਵੰਜਾ ਸਾਲ ਤੱਕ ਕਰ ਸਕਦੇ। ਹਾਂਜੀ ਹਾਂਜੀ।
ਅਠਵੰਜਾ, ਤੁਸੀਂ ਵੀ। ਤੇ ਉਸ ਤੋਂ ਬਾਅਦ ਤੁਸੀਂ ਕੀ ਸੋਚਿਆ?
ਅਸੀਂ ਜੀ ਇਹੀ ਸੋਚਿਆ ਵੀ ਜੇ ਮੇਰਾ ਕੋਈ ਵਿਚਾਰ ਬਣਦਾ ਵਿੱਚ ਇਹਨਾਂ ਦੇ ਵਿਚਾਰ ਆ ਜਾਂਦੇ ਨੇ, ਫਿਰ ਮੈਂ ਆਪਣੇ ਵਿਚਾਰ ਭੁੱਲ ਜਾਂਦਾ,
ਅਸੀਂ ਲਾਈਫ ਇੰਜੋਏ ਕਰਾਂਗੇ, ਫਿਰ ਕਲੈਸ਼ ਹੋ ਜਾਂਦਾ,
ਛੱਡ ਦਿੰਦੇ।
ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ, ਕਿਉਂਕਿ ਮੇਰੇ ਵਿਚਾਰ ਇਹਨਾਂ ਦੇ ਨਾਲ ਹੀ ਸਹਿਮਤੀ ਹੋਣੀ ਆ।
ਇੱਦਾਂ ਹੀ ਹੁੰਦਾ ਫਿਰ, ਹੈਂ? ਹੋਣੀ ਪੈਣੀ ਹੈ।
ਬਹੁਤ ਰੇਅਰ ਪਰਸਨ
ਇੰਜੋਇਮੈਂਟ ਵੀ ਨਹੀਂ ਦੇਗੀ।
ਹੂੰ,
ਹੁੰਦੇ ਨੇ ਜਿਨ੍ਹਾਂ ਲਈ ਏਜ ਮੈਟਰ ਨਹੀਂ ਕਰਦੀ ਹੈ, ਵੀ ਉਹ ਆਪਣੀ ਲਾਈਫ ਨੂੰ ਇੰਜੋਏ ਕਰਦੇ ਨੇ।
Oh my God.
ਹਾਂਜੀ, ਹਨਾ।
ਨਾ ਨਾ, ਮਜ਼ਾਕ ਕਰਦੇ।
ਤੁਹਾਡੇ ਤੋਂ ਮੈਂ ਜੋ ਚੀਜ਼ ਸਿੱਖੀ ਹੈ ਭਾਜੀ, ਵੀ ਬੰਦੇ ਦੀ ਨੀਤ ਸਿੱਧੀ ਹੋਵੇ, ਪਰਮਾਤਮਾ ਆਪੇ ਹੀ ਦਿੰਦਾ, ਬਹੁਤ ਦਿੰਦਾ।
ਮਹਾਰਾਜ ਆਪੇ ਮਹਾਰਾਜ ਆਪੇ ਕਰਦੇ ਆ।
ਹਾਂ, ਜਿੰਨੀ ਆਪਣੀ ਸੋਚ ਹੁੰਦੀ ਹੈ ਉਸ ਤੋਂ ਬਹੁਤ ਗੁਣਾ ਜ਼ਿਆਦਾ ਦਿੰਦਾ। ਤਾਂ ਅਸੀਂ ਇਸੇ ਲਈ ਇਹੀ ਸੋਚਿਆ ਵੀ ਅਸੀਂ ਸਹੁੰ ਵੀ।
ਜਿਵੇਂ ਅੱਜ ਉਰੇ ਬੈਠੇ ਆ, ਵੀ ਸੋਚਿਆ ਨਹੀਂ ਸੀ ਪਰ ਬੈਠੇ ਆ।
ਉਹ ਨਹੀਂ, thank you ਤੁਹਾਡੇ ਆਉਣ ਦਾ,
ਹਾਂਜੀ, ਤੁਹਾਡਾ
ਤੁਹਾਡਾ thank you ਸਾਨੂੰ
ਬਹੁਤ ਬਹੁਤ
ਤੁਹਾਡਾ
ਬੁਲਾਉਣ ਲਈ।
ਧੰਨਵਾਦ, ਤੁਸੀਂ ਆਏ, ਟਾਈਮ ਕੱਢਿਆ ਤੁਸੀਂ।
ਸਾਡਾ ਇਹੀ ਸੋਚਿਆ ਜੀ ਅਸੀਂ ਅਸੀਂ ਇਮਾਨਦਾਰੀ ਨਾਲ ਚੱਲੀਏ ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿੰਨਾ ਕੁਛ ਚੰਗਾ ਦਿਖਾਉਣਾ।
ਬਹੁਤ ਬਹੁਤ thank ਬਹੁਤ thank you ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ
ਤੇ thank you ਭਾਜੀ, ਬਹੁਤ ਬਹੁਤ
Thank
ਆਏ।
ਧੰਨਵਾਦ ਭਾਜੀ
ਬਹੁਤ ਹੀ ਪਿਆਰੇ
you sir, thank you.
Thank you.
ਤੁਸੀਂ ਲੱਗ ਰਹੇ ਹੋ, ਬਹੁਤ ਹੀ ਪਿਆਰਾ ਤੁਹਾਡਾ
ਤੁਹਾਨੂੰ।
ਬਹੁਤ ਖੂਬਸੂਰਤ ਕਪਲ ਹੋ ਤੁਸੀਂ।
ਜੋੜ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ, ਤੁਸੀਂ ਹਮੇਸ਼ਾ ਖੁਸ਼ ਰਹੋ। ਤੁਸੀਂ ਦੇਖਿਓ ਅੱਜ ਨੀਰੂ ਜੀ ਕਿੰਨਾ ਝਟਕਦੇ ਮੈਨੂੰ ਫਿਲਮ 'ਚ, ਤੁਹਾਨੂੰ ਘਰ ਦੀ ਯਾਦ ਆ ਜਾਣੀ
ਬਸ,
ਮੈਂ ਕਲਿੱਪਸ ਲੈ ਕੇ ਜਾਊਂਗੀ ਥੋੜੇ ਜਿਹੇ ਕੁਛ।
ਹੈ। ਹਾਂ, ਬਸ ਫੇਰ ਤਾਂ ਤੁਸੀਂ ਦਬੇ ਲਓ ਭਾਜੀ। Thank you ਭਾਜੀ,
God bless.
thank you ਭਾਜੀ।
Okay, thank you so much sir.
thank you, thank you, thank you, thank you, thank you, thank you.
Thank you.